ਤੁਸੀਂ ਸੁਣ ਰਹੇ ਹੋ ਜਗਦੀਪ ਸਿੰਘ ਦਾ ਨੋਵਲ ਹੰਨੇ ਹੰਨੇ ਪਾਤਸ਼ਾਹੀ ਦਸਵਾਂ ਅੰਕ ਹੈ ਬਾਜ ਤਾਜ ਤਿੰਨ ਤੀ ਸਭ ਲੈਨੇ ਅਗਲੀ ਸਵੇਰ ਨਾਦਰ ਸ਼ਾ ਆਪਣੇ ਤੰਬੂ ਵਿੱਚ ਟਹਿਲ ਰਿਹਾ ਹੈ ਗੁੱਸੇ ਅਤੇ ਚਿੰਤਾ ਦੇ ਭਾਵ ਉਸਦੇ ਮੂੰਹ ਤੋਂ ਸਾਫ਼ ਪੜੇ ਜਾ ਸਕਦੇ ਹਨ ਨਾਦਰ ਸ਼ਾ ਇਹ ਸੋਚ ਕੇ ਹੈਰਾਨ ਹੋ ਰਿਹਾ ਸੀ ਕਿ ਸਾਰੇ ਭਾਰਤ ਵਿੱਚ ਉਸ ਨੂੰ ਕਿਸੇ ਨੇ ਟੱਕਰ ਨਹੀਂ ਦਿੱਤੀ ਜੇ ਤੂ ਫੌਜਾਂ ਲੈ ਕੇ ਉਹ ਕਿਸੇ ਮਹਾਨ ਰਾਜੇ ਵਾਂਗ ਹਿੰਦੁਸਤਾਨ ਵਿੱਚ ਟਹਿਲਦਾ ਰਿਹਾ ਕਿਸੇ ਰਾਜੇ ਰਜਵਾੜੇ ਦੀ ਮਜ਼ਾਲ ਨਹੀਂ ਸੀ ਕਿ ਉਸ ਅੱਗੇ ਚੀਂ ਦੀ ਆਵਾਜ਼ ਵੀ ਕਰ ਸਕੇ। ਰਿਆਸਤਾਂ ਦੀਆਂ ਰਿਆਸਤਾਂ ਸਲਤਨਤਾਂ ਦੀਆਂ ਸਲਤਨਤਾਂ ਉਸ ਅੱਗੇ ਝੁੱਕ ਕੇ ਸਲਾਮ ਕਰਦੀਆਂ ਰਹੀਆਂ। ਹਿੰਦੁਸਤਾਨ ਦੇ ਵੱਡੇ ਵੱਡੇ ਰਾਜੇ ਉਸ ਦਾ ਸਵਾਗਤ ਕਰਨ ਲਈ ਪੇਟਾ ਵਜੋ ਆਪਣੀਆਂ ਧੀਆਂ ਦੇ ਡੋਲੇ ਲੈ ਖਲੋਤੇ ਸਨ। ਪਰ ਆਜਾ ਦੇ ਕੀ ਭਾਣਾ ਵਾਪਰ ਗਿਆ ਸੀ ਐਸਾ ਤਾਂ ਉਸ ਦੇ ਚਿਤ ਚੇਤੇ ਵੀ ਨਹੀਂ ਸੀ। 50 ਕੋਦੀ ਵਾਰਟ ਅਤੇ 20 ਹਮਲੇ ਉਸ ਨੇ ਇੱਕ ਪਹਿਰੇਦਾਰ ਜ਼ਕਰੀਆ ਖਾਨ ਨੂੰ ਲੈਣ ਲਈ ਭੇਜਿਆ। ਸਭ ਪਾਸੇ ਹਫੜਾ ਦਫੜੀ ਸੀ ਡਰਿਆ ਹੋਇਆ ਜ਼ਕਰੀਆ ਉਸਦੇ ਹਰਮ ਵਿੱਚ ਦਾਖਲ ਹੋਇਆ ਹੁਕਮ ਜਾਪਨਾ ਹੁਕਮ ਨਾਦਰ ਸ਼ਾਹ ਨੇ ਗੁੱਸੇ ਵਿੱਚ ਬੋਲਿਆ ਮੇਰੇ ਹੁਕਮ ਦੀ ਤਾਮੀਲ ਕਰੇਗਾ ਤੂੰ ਜੀ ਜਾਪਨਾ ਤੁਸੀਂ ਜੋ ਵੀ ਕਹੋ ਜ਼ਕਰੀਆ ਡਰਦਾ ਹੋਇਆ ਬੋਲਿਆ ਨਾਦਰ ਸ਼ਾਹ ਦੇ ਗੁੱਸੇ ਤੋਂ ਭਲੀ ਭਾਂਤ ਜਾਣੂ ਸੀ ਤਾਂ ਜਾ ਆਪਦੇ ਲੜਾਕੇ ਨਾਲ ਲੈ ਕੇ ਜਾ ਤੇ ਉਹਨਾਂ ਸਿਰ ਫਿਰਿਆਂ ਦੇ ਸਿਰ ਲਿਆ ਕੇ ਮੇਰੇ ਕਦਮਾਂ ਵਿੱਚ ਢੇਰ ਕਰ ਜਿੰਨਾ ਅੱਜ ਮੇਰੇ ਕਾਫਲੇ ਤੇ ਹਮਲਾ ਕੀਤਾ ਇੱਕ ਦੋ ਵਾਰ ਨਹੀਂ ਪੂਰੇ 20 ਵਾਰ ਜਾ ਦੇਰ ਨਾ ਲਾਤੇ ਹੁਣੇ ਜਾ ੜਕਦਾ ਹੋਇਆ ਨਾਦਰ ਸ਼ਾਹ ਬੋਲਿਆ ਜ਼ਕਰੀਆ ਨੀਵੀਂ ਪਾਈ ਖਲੋਤਾ ਸੀ ਉਸ ਕੋਲ ਕਹਿਣ ਲਈ ਕੁਝ ਵੀ ਨਹੀਂ ਸੀ ਖਲੋਤਾ ਕਿਉਂ ਹੈ ਮੇਰੇ ਹੁਕਮ ਦੀ ਪਾਲਣਾ ਕਰ ਨਾਦਰ ਸ਼ਾਹ ਫਿਰ ਬੋਲਿਆ ਜਾਪਨਾ ਬਸ ਇਹਨਾਂ ਕੋ ਜ਼ਕਰੀਏ ਦੇ ਮੂੰਹ ਨਿਕਲਿਆ ਨਾਦਰ ਸ਼ਾਹ ਮਹਾਨ ਨਾਦਰ ਸ਼ਾਹ ਦੀ ਅਜਿੱਤ ਫੌਜ ਉੱਤੇ ਜੰਗਲ ਦੇ ਚਾਰ ਲੜਾਕਿਆਂ ਨੇ ਹਮਲਾ ਕੀਤਾ ਤੇ ਲੁੱਟ ਦਾ ਸਮਾਨ ਖੋ ਕੇ ਲੈ ਗਏ ਤੈਨੂੰ ਪਤਾ ਵੀ ਹੈ ਇਤਿਹਾਸ ਵਿੱਚ ਇਸ ਘਟਨਾ ਨੂੰ ਕਿੰਨੀ ਵੱਡੀ ਜਗ੍ਹਾ ਮਿਲੇਗੀ ਇਹ ਕੋਈ ਛੋਟੀ ਗੱਲ ਨਹੀਂ ਨਾਦਰਾ ਗੁੱਸੇ ਵਿੱਚ ਲਾਲ ਸੀ ਅੱਖਾਂ ਨੱਕ ਕੰਨ ਸਭ ਲਾਲ ਜੀ ਜਾਪਨਾ ਮੈਂ ਜਾਣਦਾ ਜਕਰੀਆ ਬੋਲਿਆ ਜੇ ਜਾਣਦਾ ਤਾਂ ਜਾ ਤਾਂ ਕਿ ਜਦ ਲਿਖਾਰੀ ਇਤਿਹਾਸ ਵਿੱਚ ਇਹ ਘਟਨਾ ਲਿਖਣ ਤਾਂ ਨਾਲ ਇਹ ਵੀ ਲਿਖਣ ਕਿ ਉਹਨਾਂ ਹਮਲਾਵਾਰਾਂ ਦਾ ਨਾਦਰ ਨੇ ਕੀ ਇਨਜਾਮ ਕੀਤਾ ਸੀ ਮੈਨੂੰ ਉਹਨਾਂ ਦੇ ਸਿਰ ਚਾਹੀਦੇ ਨੇ ਬਸ ਜਕਰੀਆ ਚੁੱਪ ਖਲੋਤਾ ਸੀ ਕੀ ਤੂੰ ਇਹਨਾਂ ਬਾਰੇ ਕੁਝ ਜਾਣਦਾ ਵੀ ਹੈ ਕੌਣ ਨੇ ਲੋਕ ਕੋਈ ਜਿੰਨ ਭੂਤੀਆਂ ਰਾਖਸ਼ ਨੇ ਜੋ ਤੂੰ ਇਹਨਾਂ ਡਰਿਆ ਖਲੋਤਾ ਹੈ ਏਡਾ ਜ਼ੇਰਾ ਏਡਾ ਜ਼ੇਰਾ ਕਿਵੇਂ ਕਰ ਗਏ ਕੀ ਉਹ ਨਾਦਰ ਸ਼ਾਹ ਦੇ ਪੈਹ ਤੋਂ ਵਾਕਿਫ ਨਹੀਂ ਇਹ ਸਿੱਖ ਨੇ ਜਾਪਨਾ ਜਕਰੀਆ ਬੋਲਿਆ ਕੌਣ ਹੁੰਦੇ ਨੇ ਇਹ ਸਿੱਖ ਕੋਈ ਜੰਗਲੀ ਲੜਾਕੇ ਜਾਂ ਆਦਮ ਖੋਰ ਆਦੀਵਾਸੀ ਕੀ ਬਲਾਣ ਇਹ ਇੰਨੀ ਫੁਰਤੀ ਇੰਨੀ ਬਹਾਦਰੀ ਮੈਂ ਕਦੇ ਪਹਿਲਾਂ ਦੇਖੀ ਨਾ ਸੁਣੀ ਉਹਨਾਂ ਸਾਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਤੇ ਸਭ ਕੁਝ ਲੁੱਟ ਕੇ ਫਰਾਰ ਹੋ ਗਏ ਹੁੰਦੇ ਕੌਣ ਨੇ ਸਿੱਖਾਂ ਜਾਪਨਾ ਇਹ ਪੰਜਾਬ ਵਿੱਚ ਹੀ ਪੈਦਾ ਹੋਈ ਇੱਕ ਕੌਮ ਹੈ ਹਕੂਮਤ ਨਾਲ ਇਹਨਾਂ ਦੀ ਖਹਿਬਾਜ਼ੀ ਮੁੱਦਤਾਂ ਤੋਂ ਚੱਲ ਰਹੀ ਹੈ ਹਕੂਮਤ ਨੇ ਇਹਨਾਂ ਦੇ ਸਿਰਾਂ ਦੇ ਇਨਾਮ ਵੀ ਰੱਖੇ ਪਰੇ ਮੁੱਕ ਨਹੀਂ ਰਹੇ ਜਕਰੀ ਆਪਣੀ ਮਜਬੂਰੀ ਜ਼ਾਹਰ ਕਰ ਰਿਹਾ ਸੀ ਰਹਿੰਦੇ ਕਿੱਥੇ ਨੇ ਇਹ ਪਿੰਡੂ ਜਾੜਦੇ ਹੋ ਇਹਨਾਂ ਦੇ ਨਾਦਰ ਨੇ ਜਕਰੀਏ ਨੂੰ ਕਿਹਾ ਜੰਗਲਾਂ ਵਿੱਚ ਰਹਿੰਦੇ ਨੇ ਹਜ਼ੂਰ ਪਿੰਡ ਤਾਂ ਇੰਨਾ ਕਾਦੇ ਛੱਡ ਦਿੱਤੇ ਨੇ ਇਹਨਾਂ ਨੇ ਧਰਮ ਛੱਡਣ ਨਾਲੋਂ ਪਿੰਡ ਛੱਡਣ ਨੂੰ ਤਰਜੀਹ ਦਿੱਤੀ ਖੜੇ-ਖੜੇ ਹੀ ਸੌਂ ਲੈਂਦੇ ਹਨ ਤੇ ਤੁਰਦੇ-ਤੁਰਦੇ ਹੀ ਖਾ ਲੈਂਦੇ ਹਨ ਖਾਂਦੇ ਕੀ ਨਹੀਂ ਇਹ ਜੰਗਲਾਂ ਵਿੱਚ ਇਨਸਾਨ ਦੇ ਜਿਉਂਦਿਆਂ ਰਹਿੰਦੀਆਂ ਮੁੱਖ ਲੋੜਾਂ ਰੋਟੀ ਕਪੜਾ ਮਕਾਨ ਉਹਦੇ ਬਿਨਾ ਕਿਵੇਂ ਸਾਰਦੇ ਹਨ ਇਸੀ ਤਰ੍ਹਾਂ ਹਕੂਮਤ ਦਾ ਮਾਲਸ ਬਾਬ ਲੁੱਟ ਲੈਂਦੇ ਨੇ ਹਜ਼ੂਰ ਤੇ ਜਾਂ ਭੇਸ ਬਦਲ ਕੇ ਪਿੰਡਾਂ ਵਿੱਚੋਂ ਅਨਾਜ ਮੰਗ ਕੇ ਲੈ ਜਾਂਦੇ ਹਨ ਤੇ ਉਹ ਹੀ ਇਕੱਠੇ ਬੈਠ ਕੇ ਖਾ ਲੈਂਦੇ ਹਨ ਪਿੰਡਾਂ ਵਿੱਚ ਇਹਨਾਂ ਦੇ ਖੈਰ ਖਵਾਹ ਵਸਦੇ ਹਨ ਜੋ ਇਹਨਾਂ ਦੀ ਮਦਦ ਕਰਦੇ ਰਹਿੰਦੇ ਹਨ ਵੈਸੇ ਇਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਹਾਂ ਜਿੱਤ ਲਈਆਂ ਹਨ ਤੇ ਰੋਟੀ ਕਪੜਾ ਇਹਨਾਂ ਲਈ ਬਹੁਤੇ ਮਾਇਨੇ ਨਹੀਂ ਰੱਖਦਾ ਲੂਣ ਖਾਣ ਵਾਲਿਆਂ ਨੂੰ ਸੁਆਦਾਂ ਦਾ ਪਟਿਆ ਕਹਿੰਦੇ ਹਨ ਹਾੜ ਦੇ ਕਈ ਕਈ ਦਿਨ ਪਾਣੀ ਬਿਨਾ ਕੱਟ ਲੈਂਦੇ ਹਨ ਤੇ ਸਿਆਲਾਂ ਵਿੱਚ ਅੱਗ ਬਾਲ ਕੇ ਨਹੀਂ ਵੇਖਦੇ ਤੇ ਘਰ ਘਰ ਕਿੱਥੇ ਨੇ ਇਹਨਾਂ ਦੇ ਕੋਈ ਟਿਕਾਣੇ ਤਾਂ ਹੋਣਗੇ ਨਾਦਰ ਦੀ ਹੈਰਾਨੀ ਵੱਧ ਰਹੀ ਸੀ ਘਰ ਜਾਪਨਾ ਔਰ ਨੇ ਇਹਨਾਂ ਦੇ ਘਰ ਔਰ ਨੇ ਇਹਨਾਂ ਦੇ ਘਰ ਟੰਬੂ ਦੇ ਬਾਹਰ ਖਲੋਤੇ ਘੋੜਿਆਂ ਵੱਲ ਇਸ਼ਾਰਾ ਕਰਦਾ ਹੋਇਆ ਜਕਰੀਆ ਬੋਲਿਆ ਘੋੜਿਆਂ ਦੀਆਂ ਕਾਠੀਆਂ ਹੀ ਘਰ ਨੇ ਹਜ਼ੂਰ ਖਾਂਦੇ ਪੀਂਦੇ ਸੌਂਦੇ ਉਹਨਾਂ ਤੇ ਹੀ ਨੇ ਜ਼ਕਰੀਏ ਦੇ ਗੱਲ ਹਜੇ ਮੂੰਹ ਵਿੱਚ ਸੀ ਕਿ ਨਾਦਰ ਉੱਚੀ ਉੱਚੀ ਹੱਸਣ ਲੱਗਾ ਹਾ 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 ਜ਼ਕਰੀਆ ਖਾਨ ਜੀ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਤੇ ਹਨ ਤਾਂ ਤੁਸੀਂ ਬੁਰੀ ਬਿਸਤਰਾ ਬੰਨਣਾ ਸ਼ੁਰੂ ਕਰਦੇ ਹੋ ਕਿਉਂਕਿ ਹੁਣੇ ਪੜਾ ਦਿੱਲੀ ਜਾ ਕੇ ਹੀ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਖਾਨ ਸਾਹਿਬ ਜਦ ਲਾਲ ਕਿਲੇ ਤੇ ਇਹਨਾਂ ਦਾ ਪਰਚਮ ਝੂਮੇਗਾ ਦੂਰ ਨਹੀਂ ਉਹ ਦਿਨ ਇਹ ਕਹਿੰਦਾ ਹੋਇਆ ਨਾਦਰ ਸ਼ਾ ਅੰਦਰ ਚਲਾ ਗਿਆ ਅੱਜ ਰਾਤ ਨਾਦਰ ਨੂੰ ਨੀਂਦ ਨਹੀਂ ਆ ਰਹੀ ਉਹ ਆਰਾਮਦਾਇਕ ਆਸਨ ਤੇ ਪਿਆ ਹੋਇਆ ਵੀ ਸਾਰੀ ਰਾਤ ਉਸਲਵਟੇ ਲੈਂਦਾ ਰਿਹਾ ਜਕਰੀਆ ਖਾਨ ਨਾਲ ਕੀਤੀ ਗੱਲਬਾਤ ਦੇ ਬੋਲ ਹਵਾ ਵਿੱਚ ਗੂੰਜ ਰਹੇ ਹਨ ਇਹ ਸਿੱਖ ਨੇ ਹਜ਼ੂਰ ਜੰਗਲਾਂ ਵਿੱਚ ਰਹਿੰਦੇ ਨੇ ਘੋੜਿਆਂ ਦੀਆਂ ਕਾਠੀਆਂ ਤੇ ਦਿੱਲੀ ਦੇ ਮਾਲਕ ਬਨਣਗੇ ਲਾਲ ਕਿਰੇ ਤੇ ਪਰਚਮ ਝੁਲੇਗਾ ਆਵਾਜ਼ਾਂ ਗੂੰਜ ਰਹੀਆਂ ਹਨ ਤੇ ਨਾਦਰ ਸ਼ਾ ਇੱਕਦਮ ਡਰ ਕੇ ਉੱਠ ਬੈਠਾ ਉਸਦੀ ਸਾਰੀ ਰਾਤ ਇਸੇ ਤਰ੍ਹਾਂ ਬੀਤੀ ਸਵੇਰ ਹੁੰਦੇ ਸਾਰ ਉਸਨੇ ਮੁਰਜਕਰੀਏ ਨੂੰ ਬਲਾਵਾ ਭੇਜਿਆ ਜਿੰਨੀ ਦੇਰ ਤੁਸੀਂ ਆਪਣੇ ਦੁਸ਼ਮਣ ਨੂੰ ਜਾਨ ਨਹੀਂ ਲੈਂਦੇ ਉਨੀ ਦੇਰ ਉਸ ਨੂੰ ਹਰਾਉਣਾ ਸੌਖਾ ਨਹੀਂ ਮੈਂ ਇਹਨਾਂ ਬਾਰੇ ਹੁਣ ਜਾਨਣਾ ਚਾਹੁੰਦਾ ਹਾਂ ਜਕਰੀਆ ਖਾਨ ਜਾਣਕਾਰੀ ਇਹਨਾਂ ਬਾਰੇ ਬਹੁਤੀ ਨਹੀਂ ਮਿਲਦੀ ਹਜ਼ੂਰ ਪਿੰਡ ਦੇਸ਼ ਘਾਰ ਘਾਟ ਕਿਲਾ ਕੋਟ ਕੋਈ ਹੈ ਨਹੀਂ ਗੁਲਾਬ ਦੇ ਬੂਟੇ ਵਾਂਗ ਜਿਉਂ-ਜਿਉਂ ਕੱਟੀਦੇ ਨੇ ਤਿਉਂ-ਤਿਉਂ ਵਾਦੇ ਨੇ ਜੰਗ ਵਿੱਚ ਸ਼ਹੀਦ ਹੋਣ ਲਈ ਇਸ ਤਰ੍ਹਾਂ ਭੱਜੇ ਆਉਂਦੇ ਨੇ ਜਿਵੇਂ ਪਰਵਾਨਾ ਸ਼ਮਾਂ ਵੱਲ ਉੱਡਿਆ ਆਉਂਦਾ ਹੈ ਇਹਨਾਂ ਦੇ ਤਾਂ ਘੋੜੇ ਵੀ ਖਬਰੇ ਫौलाਦ ਦੇ ਬਣੇ ਨੇ ਬਿਨਾਂ ਕੁਝ ਖਾਦੇ ਪੀਤੇ 100-100 ਕੋਹ ਤੱਕ ਧਾਵੇਂ ਕਰਦੇ ਨੇ ਤੇ ਇਹਨਾਂ ਘੋੜਿਆਂ ਦੀਆਂ ਪਿੱਠਾਂ ਹੀ ਇਹਨਾਂ ਲਈ ਪਲੰਘ ਹਨ ਸਿਰ ਤੇ ਪਗੜੀ ਤੇੜ ਕੱਚ ਤੋਂ ਬਿਨਾਂ ਹੋਰ ਕੁਝ ਨਹੀਂ ਪਹਿਨਦੇ ਪਰ ਹਥਿਆਰ ਜਿੰਨੇ ਮਿਲ ਜਾਣ ਉਨੇ ਥੋੜੇ ਹਨ ਕਿਰਪਾਨ ਦਾ ਵਸਾ ਨਹੀਂ ਕਰਦੇ ਸਦਾ ਨਾਲ ਰੱਖਦੇ ਨੇ ਤੇ ਕਹਿੰਦੇ ਨੇ ਕਿ ਸੌਂਦੇ ਵੀ ਨਾਲ ਲੈ ਕੇ ਨੇ ਕੀ ਮਤਲਬ ਹੈ ਤੀਰਖੇ ਕਿਰਪਾਨ ਨਾਲ ਲੈ ਕੇ ਸੌਂਦੇ ਹਨ ਕੀ ਸਚਮੁੱਚ ਨਾਦਰ ਹੈਰਾਨ ਹੁੰਦਾ ਬੋਲਿਆ ਜੀ ਹਜ਼ੂਰ ਕਿਰਪਾਨ ਨੂੰ ਸਰੀਰ ਦਾ ਅੰਗ ਹੀ ਜਾਣਦੇ ਹਨ ਆਫਰੀਨ ਹੋਰ ਦੱਸ ਨਾਦਰ ਦੀ ਉਤਸੁਕਤਾ ਵੀ ਨਾਲ-ਨਾਲ ਵੱਧਦੀ ਜਾ ਰਹੀ ਹੈ ਹਕੂਮਤ ਨਾਲ ਦੰਗਾ ਇਹਨਾਂ ਦੀ ਜਾਤ-ਗੋਤ ਹੈ ਇਕੱਲੇ-ਇਕੱਲੇ 500 ਨਾਲ ਮੱਥਾ ਡਾਕ ਲੋਂਦੇ ਹਨ ਚਮੜੀ ਇਹਨਾਂ ਦੀ ਖੋਰੇ ਗੈਂਡੇ ਦੀ ਖਲ ਨਾਲ ਦੀ ਹੈ ਜਿਨ੍ਹਾਂ ਆਪੇ ਮਿਲ ਜਾਂਦੇ ਹਨ ਖੁਸ਼ੀ ਗਮੀ ਤੋਂ ਰਹਿਤ ਹਨ ਇਹਨਾਂ ਦੇ ਘਰ ਜੇ ਕੋਈ ਮਰ ਵੀ ਜਾਵੇ ਤਾਂ ਕਹਿੰਦੇ ਹਲਵਾ ਬਣਾ ਕੇ ਖਾਂਦੇ ਹਨ ਜੋ ਕੁਝ ਵੀ ਮਾਲਸਬਾਬ ਲੁੱਟ ਕੇ ਲਿਆਉਂਦੇ ਹਨ ਇੱਕੋ ਜਿਹਾ ਵੰਡ ਲੈਂਦੇ ਹਨ ਕੋਈ ਨੰਗਾ ਭੁੱਖਾ ਲੋੜਵੰਦ ਦਰੋਂ ਖਾਲੀ ਨਹੀਂ ਮੋੜਨ ਦਿੰਦੇ ਦਰੋਂ ਦਰ ਹੈ ਕਿੱਥੇ ਤੂੰ ਤਾਂ ਕਹਿੰਦਾ ਹੈ ਕੋਈ ਦਰਕਰ ਹੈ ਹੀ ਨਹੀਂ ਇਹਨਾਂ ਦਾ ਨਾਦਰ ਬੋਲਿਆ ਹਜ਼ੂਰ ਜਿਹੜੀ ਵੀ ਥਾਂ ਜੰਗਲ ਬੇਲੇ ਵਿੱਚ ਡੇਰਾ ਲਾਉਂਦੇ ਹਨ ਉਹੀ ਦਰ ਹੈ ਉਥੇ ਖਾਲਸੇ ਦੇ ਰਾਜ ਦਾ ਐਲਾਨ ਕਰ ਦਿੰਦੇ ਹਨ ਉਹ ਥਾਂ ਖਾਲਸੇ ਦੀ ਮਲਕੀਅਤ ਜਿਵੇਂ ਅਸੀਂ ਹਿੰਦੂਆਂ ਨੂੰ ਮਾਰਨਾ ਸੁਆਭ ਜਾਣਦੇ ਹਾਂ ਉਸੇ ਤਰ੍ਹਾਂ ਇਹ ਜ਼ੁਲਮ ਦਾ ਨਾਸ ਕਰਨਾ ਧਰਮ ਸਮਝਦੇ ਹਨ ਹਿੰਦੂ ਮੁਸਲਮਾਨ ਦੋਹਾਂ ਤੋਂ ਅੱਧਰਾ ਮਜ਼ਹਬ ਹੈ ਇੱਕ ਰੱਬ ਦੇ ਪੁਜਾਰੀ ਨੇ ਉਸ ਤੋਂ ਸੇਵਾ ਕਿਸੇ ਹੋਰ ਨੂੰ ਨਹੀਂ ਮੰਨਦੇ ਲੀਡਰ ਕੌਣ ਹੈ ਇਹਨਾਂ ਦਾ ਅੱਲਾ ਜਿਸ ਨੂੰ ਇਹ ਅਕਾਲ ਅਕਾਲ ਕਹਿੰਦੇ ਨੇ ਉਸੇ ਨੂੰ ਆਪਣਾ ਲੀਡਰ ਮੰਨਦੇ ਨੇ ਵਾਹ ਕਮਾਲ ਲੋਕ ਨੇ ਤਾਂ ਕਿਥੋਂ ਮਿਲਦੀ ਹੈ ਇਹਨਾਂ ਨੂੰ ਐਨੇ ਨਿੱਡਰ ਕਿਸ ਤਰ੍ਹਾਂ ਨੇ ਕਹਿੰਦੇ ਨੇ ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਆਬੇ ਹਯਾਤ ਬਣਾਉਣ ਦਾ ਤਰੀਕਾ ਦੱਸ ਦਿੱਤਾ ਹੈ ਜਦ ਇਹ ਆਬੇ ਹਯਾਤ ਪੀ ਲੈਂਦੇ ਨੇ ਫਿਰ ਤਾਂ ਕਹਿੰਦੇ ਮੌਤ ਨੂੰ ਟੀਚਰਾਂ ਕਰਨ ਲੱਗ ਪੈਂਦੇ ਨੇ ਜ਼ਕਰੀਆ ਖਾਨ ਜਿਉਂ-ਜਿਉਂ ਦੱਸ ਰਿਹਾ ਸੀ ਨਾਦਰ ਸ਼ਾ ਸਿੱਖਾਂ ਬਾਰੇ ਜਾਣਨ ਲਈ ਹੋਰ ਉਤਾਵਲਾ ਹੋ ਰਿਹਾ ਸੀ ਕੋਈ ਤਾਂ ਹੋਵੇਗਾ ਤੇਰੀ ਰਿਆਸਤ ਵਿੱਚ ਜਿਸ ਨੇ ਸਿੱਖ ਦੇਖੇ ਹੋਣਗੇ ਜੋ ਇਹਨਾਂ ਦੇ ਰਹਿਣ ਸਹਿਣ ਤੋਂ ਜਾਨੂ ਹੋਏਗਾ ਜਾਓ ਤੇ ਕੋਈ ਐਸਾ ਆਦਮੀ ਲੱਭ ਕੇ ਲਿਆਓ ਜੋ ਮੈਨੂੰ ਸਿੱਖਾਂ ਬਾਰੇ ਵਿਸਥਾਰ ਨਾਲ ਦੱਸ ਸਕੇ ਨਾਦਰ ਨੇ ਆਪਣੀ ਇੱਛਾ ਜਕਰੀ ਅੱਗੇ ਪ੍ਰਗਟ ਕੀਤੀ ਜਕਰੀਏ ਨੇ ਕੁਝ ਸਿਪਾਈ ਕਿਸੇ ਐਸੇ ਦੀ ਭਾਲ ਵਿੱਚ ਤੋਰ ਦਿੱਤੇ ਜੋ ਸਿੰਘਾਂ ਦੇ ਰਹਿਣ ਸਹਿਣ ਤੇ ਤੌਰ ਤਰੀਕਿਆਂ ਬਾਰੇ ਦੱਸ ਸਕੇ ਪਿੰਡ ਵਿੱਚ ਪੰਡਾਂ ਦੀ ਇੱਕ ਟੋਲੀ ਗਉਂਦੀ ਫਿਰ ਰਹੀ ਸੀ ਉਹ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ ਜਿੱਥੇ ਲੋਕਾਂ ਦੀ ਭੀੜ ਜ਼ਿਆਦਾ ਹੁੰਦੀ ਹੈ ਉੱਥੇ ਉਹ ਖੜ ਕੇ ਗਾਉਂਦੇ ਹਨ ਪੀਓ ਪਾਹੂਲ ਖੰਡ ਧਾਰ ਹੋਏ ਜਨਮ ਸੁਹੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਜਦ ਸਿਪਾਈਆਂ ਨੇ ਵਾਹ ਵਾਹ ਗੋਬਿੰਦ ਸਿੰਘ ਸੁਣਿਆ ਤਾਂ ਭੰਡਾ ਨੂੰ ਆਵਾਜ਼ ਮਾਰੀ ਰੁਕੋ ਏ ਭੰਡ ਇੱਕਦਮ ਠਠੰਬਰ ਗਏ ਇਹ ਕੀ ਗਾ ਰਹੇ ਹੋ ਇੱਕ ਸਪਾਈ ਬੋਲਿਆ ਇਹ ਤਾਂ ਪੈਗੰਬਰ ਦੀਆਂ ਸਿਫਤਾਂ ਨੇ ਹਜ਼ੂਰ ਅਸੀਂ ਤਾਂ ਅੱਲਾ ਦੇ ਰਸੂਲ ਦੀ ਉਸਤਤ ਗਾ ਰਹੇ ਹਾਂ ਇੱਕ ਸਿਆਣੀ ਉਮਰ ਦਾ ਭੰਡ ਬੋਲਿਆ ਪਰ ਇਹ ਤਾਂ ਸਿੱਖਾਂ ਦੇ ਗੁਰੂ ਦਾ ਨਾਮ ਲੈ ਰਹੇ ਹੋ ਵਾਰ-ਵਾਰ ਹਕੂਮਤ ਦੇ ਬਾਗੀਆਂ ਦੇ ਗੁਰੂ ਦੀ ਉਸਤਤ ਗਾਰੇ ਹੋ ਸਪਾਈ ਬੋਲਿਆ ਹਜ਼ੂਰ ਕੌਣ ਬਾਗੀ ਤੇ ਕੌਣ ਬਾਦਸ਼ਾਹ ਇਹ ਫੈਸਲੇ ਤਾਂ ਪਰਵਤ ਦੀ ਗਾਰ ਤੇ ਛੱਡ ਦਿਓ ਹਕੂਮਤ ਦੀ ਚੱਕਰੀ ਕਰਦੇ ਕਰਦੇ ਤੁਸੀਂ ਅੱਲਾ ਦੇ ਕਰਨ ਵਾਲੇ ਫੈਸਲੇ ਵੀ ਆਪ ਕਰਨ ਲੱਗ ਪਏ ਹੋ ਇੱਕ ਪੰਡ ਸਹਿਜਤਾ ਨਾਲ ਬੋਲਿਆ ਠੀਕ ਹੈ ਠੀਕ ਹੈ ਤੁਸੀਂ ਇਹ ਦੱਸੋ ਕਿ ਸਿੱਖਾਂ ਨੂੰ ਜਾਣਦੇ ਹੋ ਅਸੀਂ ਤਾਂ ਹਜੇ ਆਪਣੇ ਆਪ ਨੂੰ ਵੀ ਨਹੀਂ ਜਾਣਦੇ ਹਜ਼ੂਰ ਜੇ ਜਾਣ ਗਏ ਤਾਂ ਮੰਗ ਖਾਣਾ ਛੱਡ ਦੇਾਂਗੇ ਸਿੱਖਾਂ ਨੂੰ ਜਾਣਨਾ ਤਾਂ ਦੂਰ ਦੀ ਗੱਲ ਹੈ ਪਰ ਕਦੇ ਸਿੱਖ ਦੇਖੇ ਤਾਂ ਹੋਣਗੇ ਸਾਰਾ ਦਿਨ ਪਿੰਡੋਂ ਪਿੰਡ ਗਸ਼ਤ ਕਰਦੇ ਫਿਰਦੇ ਹੋ ਸਾਡੇ ਲਈ ਤਾਂ ਲੁਕਾਈ ਦਾ ਭਲਾ ਕਰਨ ਵਾਲਾ ਹਰ ਮਨੁੱਖ ਹੀ ਸਿੱਖ ਹੈ ਹਜ਼ੂਰ ਮਨੁੱਖਤਾ ਲਈ ਜਾਨ ਤਲੀ ਤੇ ਟਿਕਾਈ ਫਿਰਦਾ ਹਰ ਪੁਰਖ ਸਿੱਖ ਹੈ ਕੀ ਤੁਸੀਂ ਖਾਨ ਬਹਾਦਰ ਨੂੰ ਸਿੱਖਾਂ ਬਾਰੇ ਦੱਸ ਸਕਦੇ ਹੋ ਅਜੇ ਗੱਲ ਸਪਾਈ ਦੇ ਮੂੰਹ ਵਿੱਚ ਹੀ ਸੀ ਕਿ ਇੱਕ ਨੌਜਵਾਨ ਭੰਡ ਬੋਲਿਆ ਸਿੱਖਾਂ ਦੀ ਸੂਹ ਦਈਏ ਜਕਰੀਏ ਨੂੰ ਕਦੇ ਵੀ ਨਹੀਂ ਸਾਇਰ ਲਾ ਦਿਓ ਪਰ ਉਹਨਾਂ ਕੁਦਾ ਦੇ ਆਸ਼ਕਾਂ ਦੀ ਕੋਈ ਖਬਰ ਸਰਕਾਰ ਨੂੰ ਨਹੀਂ ਦਿਆਂਗੇ ਇੱਕ ਸਪਾਈ ਗੁੱਸੇ ਵਿੱਚ ਥੋੜਾ ਅੱਗੇ ਵਧਿਆ ਪਰ ਦੂਜੇ ਨੇ ਹੱਥ ਫੜ ਰੋਕ ਲਿਆ ਨਾਲੇ ਜਾ ਕੇ ਕਹਿ ਦਿਓ ਆਪਦੇ ਖਾਨ ਬਹਾਦਰ ਨੂੰ ਤੇ ਨਾਲੇ ਉਹਦੇ ਸੱਜਰੇ ਨਾਦਰ ਨੂੰ ਕਿ ਅਗਲੇ 40 40 ਪਾਠ ਚੰਡੀ ਦੀ ਵਾਰ ਦੇ ਕਰਦੇ ਨੇ ਰੋਜ਼ ਤੇ ਆਦਮ ਖੋਰ ਸ਼ੇਰਾਂ ਦੇ ਮੂੰਹ ਹੱਥਾਂ ਨਾਲ ਪਾੜ ਦਿੰਦੇ ਨੇ ਭਲੀ ਚਾਹੁੰਦੇ ਹੋ ਤਾਂ ਪੰਜਾਂ ਪਾਣੀਆਂ ਤੋਂ ਪਾਰ ਚਲੇ ਜਾਓ ਛੋਟੇ-ਮੋਟੇ ਬੰਨ ਲਾ ਕੇ ਦਰਿਆ ਦੇ ਵਹਿਣ ਨਹੀਂ ਰੋਕੇ ਜਾਂਦੇ ਵੇਖਿਓ ਕਿਤੇ ਇਹਦਾ ਮਤਲਬ ਤੁਸੀਂ ਸਿੱਖਾਂ ਨੂੰ ਜਾਣਦੇ ਹੋ ਚਲੋ ਖਾਨ ਬਹਾਦਰ ਤੁਹਾਨੂੰ ਮਿਲਣਾ ਚਾਹੁੰਦੇ ਹਨ ਸਾਨੂੰ ਕਿਉਂ ਉਹ ਸਿੱਖਾਂ ਬਾਰੇ ਜਾਨਣਾ ਚਾਹੁੰਦੇ ਹਨ ਉਹਨਾਂ ਦੀ ਸੂ ਨਹੀਂ ਚਾਹੁੰਦੇ ਬਸ ਉਹਨਾਂ ਦੀਆਂ ਰੌ ਰੀਤਾਂ ਰਹਿਣ ਸਹਿਣ ਬਾਰੇ ਜਾਣਨ ਦੀ ਲੋਚਾ ਹੈ ਨਾਦਰ ਸ਼ਾਹ ਦੀ ਭੰਡਾ ਨੂੰ ਸਪਾਈਆਂ ਨੇ ਮੂਰੇ ਲਾ ਲਿਆ ਤੇ ਆਪ ਉਹਨਾਂ ਦੇ ਮਗਰ ਤੁਰ ਪਏ ਭੰਡਾ ਨੇ ਗੋਣਾ ਫਿਰ ਸ਼ੁਰੂ ਕਰ ਦਿੱਤਾ ਓ ਗੁਰੂ ਗੋਬਿੰਦ ਹੋਏ ਪ੍ਰਗਟਿਓ ਦਸਵੇਂ ਅਵਤਾਰਾ ਅਸਲ ਵਿੱਚ ਇਹ ਪੰਡ ਸਿੱਖਾਂ ਕੋਲ ਜੰਗਲ ਵਿੱਚ ਕੁਝ ਦਿਨ ਰਹਿ ਕੇ ਆਏ ਹਨ ਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਹਨ ਉਹਨਾਂ ਦੀ ਅਧਿਆਤਮਿਕਤਾ ਸੇਵਾ ਨਿਮਰਤਾ ਬਹਾਦਰੀ ਦੇ ਕਾਇਲ ਹਨ ਉਹਨਾਂ ਕੋਲ ਰਹਿਣ ਕਰਕੇ ਇਹਨਾਂ ਦੇ ਨੌਜਵਾਨਾਂ ਵਿੱਚ ਜ਼ੁਲਮੀ ਹਕੂਮਤ ਵਿਰੁੱਧ ਰੋਸ ਪੈਦਾ ਹੋ ਗਿਆ ਹੈ ਜੋ ਉਹਨਾਂ ਦੇ ਬੋਲਾਂ ਵਿੱਚੋਂ ਝਲਕਦਾ ਹੈ ਜੰਗਲਾਂ ਵਿੱਚ ਪੜੀ ਜਾਂਦੀ ਅਖੰਡ ਬਾਣੀ ਇਹਨਾਂ ਦੇ ਵੀ ਦਿਲਾਂ ਵਿੱਚ ਘਰ ਕਰ ਗਈ ਹੈ ਕਿਸੇ ਭੰਡ ਦੀ ਡੂੰਗੀ ਜੀ ਆਵਾਜ਼ ਆਉਂਦੀ ਹੈ ਗੁਰਬਾਣੀ ਤਿੰਨ ਪਾਈਆਂ ਜਿਨ ਮਸਤਕ ਭਾਗ ਮਨਮੁਖ ਛੁਟੜ ਕਾਮਨੀ ਗੁਰਮੁਖ ਸੁਹਾਗ ਕੁਝ ਮੁਖੀ ਭੰਡ ਨਾਦਰ ਸ਼ਾਹ ਤੇ ਜਕਰੀਆ ਖਾਨ ਕੋਲ ਖਲੋਤੇ ਹਨ ਉਹ ਜਕਰੀਆ ਖਾਨ ਨੂੰ ਤਾਂ ਦੇਖ ਨਹੀਂ ਸੁਖਾਂਦੇ ਪਰ ਨਾਦਰ ਸ਼ਾਹ ਦੀ ਸਿੱਖਾਂ ਬਾਰੇ ਜਾਣਨ ਦੀ ਨੀਤ ਉਹਨਾਂ ਨੂੰ ਸੁੱਚੀ ਲੱਗਦੀ ਹੈ ਨਾਦਰ ਦੀਆਂ ਗੱਲਾਂ ਤੋਂ ਜਾਪ ਰਿਹਾ ਹੈ ਕਿ ਜਿਵੇਂ ਉਹ ਸੱਚਮੁੱਚ ਸਿੱਖਾਂ ਤੋਂ ਪ੍ਰਭਾਵਿਤ ਹੈ ਤੇ ਉਹਨਾਂ ਬਾਰੇ ਜਾਣਨ ਦਾ ਇਸ਼ੂਕ ਹੈ ਇੱਕ ਭੰਡ ਨੇ ਗਾਉਣਾ ਸ਼ੁਰੂ ਕੀਤਾ ਪੂਰੇ ਚਾਦਰ 파ਟੇ ਬਸਤਰ ਟੂਟੇ ਫੁੱਟੇ ਜਰਖਲ ਸਸਤਰ ਸਿਰ ਪਰ ਚੱਕਰ ਖੰਡੇ ਤੋੜੇ ਸਜੇ ਨਾ ਔਰੇ ਸ਼ਸਤਰ ਥੋੜੇ ਇੱਕ ਇੱਕ ਚੁਕਿਓ ਮਣਮਣ ਲੋਹਾ ਅੱਗੇ ਉਹ ਨਾਦਰਸ਼ਾ ਨੂੰ ਸਿੰਘਾਂ ਦੇ ਨਾਮ ਬੋਲ ਕੇ ਦੱਸਦਾ ਹੈ ਆਇਓ ਬਖੇੜਾ ਸਿੰਘ ਦੁਤੇੜਾ ਤਕੜਾ ਸਿੰਘ ਲਕੜਾ ਸਿੰਘ ਝੇੜਾ ਬਾਗੜ ਸਿੰਘ ਖਾਗੜ ਸਿੰਘ ਫੋੜਾ ਅਗੜ ਝਗੜ ਸਿੰਘ ਪਗੜ ਪਗੌੜਾ ਤਰਤਕੀਲ ਸਿੰਘ ਪਹਾੜਾ ਦਿੱਲੀ ਤੋੜ ਸਿੰਘ ਸਹਿਲਾੜਾ ਗੜਪੁੱਟ ਸਿੰਘ ਪਹਾੜ ਊਕਾੜਾ ਮੁਗਲਮਾਰ ਸਿੰਘ ਕਾਜੀ ਸਾੜਾ ਖਾਨਮਾਰ ਸਿੰਘ ਸਯਦਗਾਰਾ ਬਾਬਾ ਝਾੜ ਸਿੰਘ ਫਾੜ ਲਤਾੜਾ ਬੱਜਨ ਸਿੰਘ ਗੱਜਨ ਸਿੰਘ ਲੋਹਾ ਡਾਡਾ ਸਿੰਘ ਖੁਦਾਈ ਅਸ਼ੋਹਾ ਇਹ ਕੀ ਹੈ ਨਾਦਰ ਸ਼ਾਦੇ ਕੁਝ ਪੇੜ ਪੱਲੇ ਨਹੀਂ ਪੈ ਰਿਆ ਇਹੀ ਤਾਂ ਅਸੀਂ ਕਹਿੰਦੇ ਹਾਂ ਹਜ਼ੂਰ ਅਸੀਂ ਬਹਾਦਰ ਸ਼ਾਹ ਨੂੰ ਵੀ ਇਹ ਦੱਸਿਆ ਸੀ ਤੇ ਉਹਨਾਂ ਦੇ ਕੁਝ ਸਮਝ ਨਹੀਂ ਆਇਆ ਸੀ ਇਸੇ ਲਈ ਅਸੀਂ ਜ਼ਕਰੀਆ ਖਾਨ ਨੂੰ ਕਹਿ ਰਹੇ ਸਾਂ ਕਿ ਅਸੀਂ ਨਾਟਕ ਕਰਕੇ ਦਿਖਾ ਸਕਦੇ ਹਾਂ ਉਸ ਨਾਲ ਹਜ਼ੂਰ ਸਭ ਜਾਣ ਜਾਣਗੇ ਸਿਆਣੀ ਉਮਰ ਦਾ ਪੰਡ ਬੋਲਿਆ ਤੁਸੀਂ ਸਾਨੂੰ ਬੋਲ ਕੇ ਹੀ ਦੱਸ ਦਿਓ ਜਿਵੇਂ ਹੁਣ ਗੱਲਾਂ ਕਰ ਰਹੇ ਹੋ ਜ਼ਕਰੀਆ ਬੋਲਿਆ ਬੋਲ ਕੇ ਤਾਂ ਅਸੀਂ ਦੱਸ ਹੀ ਰਹੇ ਸਾਂ ਇਸ ਤਰ੍ਹਾਂ ਫਿਰ ਤੁਹਾਨੂੰ ਅਧੂਰੀ ਜਾਣਕਾਰੀ ਮਿਲੇਗੀ ਪੰਡ ਹਜੇ ਬੋਲ ਹੀ ਰਿਹਾ ਸੀ ਕਿ ਨਾਦਰ ਬੋਲਿਆ ਨਹੀਂ ਅਧੂਰੀ ਨਹੀਂ ਤੁਹਾਨੂੰ ਜਿੰਨਾ ਵੀ ਪਤਾ ਹੈ ਦੱਸੋ ਭਾਵੇਂ ਜਿਵੇਂ ਮਰਜੀ ਦੱਸੋ ਨਾਦਰ ਸ਼ਾਹ ਦੀ ਪਰਵਾਨਗੀ ਤੋਂ ਬਾਅਦ ਹੁਣ ਜਕਰੀਆ ਕੁਝ ਨਹੀਂ ਬੋਲ ਸਕਦਾ ਸੀ ਸੁਪੰਡਾ ਦੇ ਕਹੇ ਅਨੁਸਾਰ ਪ੍ਰਬੰਧ ਸ਼ੁਰੂ ਹੋ ਗਏ ਅਸਲ ਵਿੱਚ ਪੰਡ ਨਾਦਰ ਸ਼ਾਹ ਨੂੰ ਇੱਕ ਨਾਟਕ ਦੇ ਰੂਪ ਵਿੱਚ ਸਿੱਖਾਂ ਦੀਆਂ ਰੌ ਰੀਤਾਂ ਤੋਂ ਜਾਣੂ ਕਰਵਾਉਣ ਦਾ ਯਤਨ ਕਰ ਰਹੇ ਹਨ ਇੱਕ ਵੱਡੇ ਮੈਦਾਨ ਵਿੱਚ ਨਾਦਰ ਸ਼ਾਹ ਉਸਦੇ ਵਜ਼ੀਰ ਸੇਨਾਪਤੀ ਤੇ ਹੋਰ ਦਰਬਾਰੀ ਜਕਰੀਆ ਖਾਨ ਨਾਲ ਆਸਨਾ ਤੇ ਬੈਠ ਗਏ ਤੇ ਉਹਨਾਂ ਦੇ ਸਾਹਮਣੇ ਭੰਡਾ ਨਾਟਕ ਦੀ ਤਿਆਰੀ ਕਰਨ ਲੱਗੇ। دیਵਾਨ ਸੱਜੂਕਾ ਹੈ। ਵੱਡੇ ਮੈਦਾਨ ਵਿੱਚ ਕਾਫੀ ਹਲਚਲ ਹੈ। ਭੰਡ ਆਪਣੀ ਤਿਆਰੀ ਵਿੱਚ ਲੱਗੇ ਹੋਏ ਹਨ। ਨਾਦਰ ਸ਼ਾ ਜਕਰਿਆ ਖਾਨ ਤੇ ਬਾਕੀ ਸਭ ਆਪਣੇ ਆਪਣੇ ਆਸਨਾ ਤੇ ਬੈਠ ਚੁੱਕੇ ਹਨ। ਤਿਆਰੀ ਕਰ ਰਹੇ ਭੰਡਾਂ ਚੋਂ ਇੱਕ ਨਾਦਰ ਸ਼ਾ ਕੋਲ ਆਉਂਦਾ ਹੈ ਤੇ ਕਹਿੰਦਾ ਹੈ, "ਹਜ਼ੂਰ ਸਾਨੂੰ ਤੁਹਾਡੀ ਫੌਜ ਦੇ ਕੁਝ ਸਿਪਾਈ ਵੀ ਨਾਟਕ ਵਿੱਚ ਮਦਦ ਲਈ ਚਾਹੀਦੇ ਹਨ।" ਕਿੰਨੇ ਕੁ? ਨਾਦਰ ਬੋਲਦਾ ਹੈ, "ਕੋਈ 30-35 ਹਜ਼ੂਰ, ਤਿਆਰ ਬਰ ਤਿਆਰ।" ਇਹ ਨਾਦਰ ਦੇ ਸਿਪਾਈ ਨੇ ਸਦਾ ਤਿਆਰਬਰ ਤਿਆਰ ਹੀ ਰਹਿੰਦੇ ਨੇ ਤੇ ਸੁੱਤੇ ਪਏ ਵੀ ਜੰਗ ਲੜ ਸਕਦੇ ਹਨ ਨਾਦਰ ਆਪਣੇ ਇੱਕ ਸੈਨਾਪਤੀ ਨੂੰ ਇਸ਼ਾਰਾ ਕਰਦਾ ਹੈ 30 35 ਹਥਿਆਰਾਂ ਨਾਲ ਲੈਸ ਸੈਨਿਕ ਮੈਦਾਨ ਵਿੱਚ ਦਾਖਲ ਹੁੰਦੇ ਹਨ ਨਾਦਰ ਦੀ ਜੇਤੂ ਮੁਹਿੰਮ ਦੇ ਲੜਾਕੇ ਭੰਡ ਉਹਨਾਂ ਕੋਲ ਜਾ ਕੇ ਕੁਝ ਸਮਝਾਉਣ ਲੱਗਦਾ ਹੈ ਤੁਸੀਂ ਸਭ ਨੇ ਉਹ ਨੁੱਕਰ ਵਿੱਚ ਖਲੋਤੇ ਰਹਿਣਾ ਹੈ ਤੇ ਜਦ ਹੀ ਇਧਰੋਂ ਇਸ਼ਾਰਾ ਮਿਲੇ ਤਾਂ ਹਮਲਾ ਕਰ ਦੇਣਾ ਹੈ ਉਹ ਸਭ ਦਸੀ ਥਾਂ ਤੇ ਜਾ ਖਲੋਂਦੇ ਹਨ ਪੰਡ ਮੈਦਾਨ ਦੇ ਵਿੱਚ ਆਲੇ 71 ਹੋ ਜਾਂਦੇ ਹਨ 7-8 ਪੰਡ ਖਲੋਤੇ ਰਹਿੰਦੇ ਹਨ ਤੇ ਬਾਕੀ 10-15 ਉਹਨਾਂ ਦੇ ਸਾਹਮਣੇ ਬੈਠ ਜਾਂਦੇ ਹਨ ਇੱਕ ਪੰਡ ਇੱਕ ਉੱਚੀ ਜਗ੍ਹਾ ਬਿਠਾ ਦਿੱਤਾ ਜਾਂਦਾ ਹੈ ਉਸ ਦੇ ਸਾਹਮਣੇ ਇੱਕ ਪੀੜਾ ਨੁਮਾ ਛੋਟਾ ਮੰਝਾ ਢਾਹ ਦਿੰਦੇ ਹਨ ਤੇ ਉਸ ਨੂੰ ਚਾਦਰ ਨਾਲ ਟੱਕ ਦਿੰਦੇ ਹਨ ਚਾਦਰ ਦੇ ਹੇਠ ਇੱਕ ਸਿਰਹਾਣਾ ਰੱਖ ਦਿੱਤਾ ਜਾਂਦਾ ਹੈ ਉਸ ਪੰਡ ਨੂੰ ਮੋਰ ਦੇ ਖੰਭ ਫੜਾ ਦਿੱਤੇ ਜਾਂਦੇ ਹਨ ਤੇ ਉਹ ਉਹਨਾਂ ਖੰਭਾਂ ਨੂੰ ਚੌਰ ਵਾਂਗ ਮੰਝੇ ਉੱਪਰ ਘਮਾਉਂਦਾ ਹੈ ਦੋ ਪੰਡ ਡਾਂਗਾ ਫੜ ਕੇ ਆਸੇ-ਪਾਸੇ ਪਹਿਰੇਦਾਰ ਵਾਂਗ ਖੜਾ ਦਿੱਤੇ ਜਾਂਦੇ ਹਨ ਬਾਕੀ ਪੰਜ ਮੰਜੇ ਨੂੰ ਮੱਥਾ ਟੇਕ ਕੇ ਇੱਕ ਬਾਟਾ ਨੂਮਾ ਬੱਠਲ ਦੇ ਦੁਆਲੇ ਬੈਠ ਜਾਂਦੇ ਹਨ ਇੱਕ ਪੰਡ ਜੰਗ ਲੱਗਿਆ ਸ਼ੁਰਾ ਬੋਝੋ ਘੜਦਾ ਹੈ ਬੱਠਲ ਵਿੱਚ ਪਾਣੀ ਤੇ ਸ਼ੱਕਰ ਪਾ ਦਿੰਦਾ ਹੈ ਤੇ ਉਹ ਸ਼ੁਰਾ ਵਿੱਚ ਫੇਰਨ ਲੱਗਦੇ ਹਨ ਇੱਕ ਪੰਡ ਨਾਦਰ ਸ਼ਾ ਕੋਲ ਉਸ ਨੂੰ ਸਮਝਾਉਣ ਲਈ ਖਲੋਤਾ ਹੈ ਇਹ ਸਭ ਕੀ ਹੋ ਰਿਹਾ ਹੈ ਨਾਦਰ ਉਸ ਪੰਡ ਨੂੰ ਪੁੱਛਦਾ ਹੈ ਇਹ ਆਪੇ ਹੀ ਆਤਿਆਰ ਕਰ ਰਹੇ ਨੇ ਹਜ਼ੂਰ ਸਿੱਖਾਂ ਦਾ ਆਪਣਾ ਇੱਕ ਧਰਮ ਗ੍ਰੰਥ ਹੈ ਜਿਸ ਨੂੰ ਉਹ ਗੁਰੂ ਗ੍ਰੰਥ ਸਾਹਿਬ ਕਹਿੰਦੇ ਹਨ ਉਹਨਾਂ ਦੀਆਂ ਸਭ ਰੀਤਾਂ ਵਿਹਾਰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਹੁੰਦੇ ਹਨ ਉਹ ਪੰਜ ਕੀ ਕਰ ਰਹੇ ਹਨ ਉਹ ਆਬੇ ਹਯਾਤ ਹੈ ਹਜ਼ੂਰ ਪੰਜ ਸਿੱਖ ਜਿਨ੍ਹਾਂ ਨੂੰ ਪੰਜ ਪਿਆਰੇ ਕਿਹਾ ਜਾਂਦਾ ਹੈ ਗੁਰੂ ਦੀ ਹਜ਼ੂਰੀ ਵਿੱਚ ਬਾਟਾ ਤਿਆਰ ਕਰਦੇ ਹਨ ਉਹ ਇਸ ਨੂੰ ਅੰਮ੍ਰਿਤ ਕਹਿੰਦੇ ਹਨ ਅੰਮ੍ਰਿਤ ਇਹ ਕੀ ਹੈ ਅੰਮ੍ਰਿਤ ਹਜ਼ੂਰ ਜਿਸ ਨੂੰ ਪੀ ਕੇ ਅਮਰ ਹੋ ਜਾਈਦਾ ਹੈ ਆਬੇ ਹਯਾਤ ਵਾਂਗ ਉਹ ਬਾਟੇ ਵਿੱਚ ਪੰਜਾਂ ਦਰਿਆਵਾਂ ਦਾ ਪਾਣੀ ਤੇ ਪਤਾਸੇ ਪਾ ਕੇ ਖੰਡੇ ਨਾਲ ਹਿਲਾਉਂਦੇ ਹਨ ਉਹ ਆਪਸ ਵਿੱਚ ਕੀ ਗੱਲਾਂ ਕਰ ਰਹੇ ਹਨ ਉਹ ਗੱਲਾਂ ਨਹੀਂ ਕਰ ਰਹੇ ਹਜ਼ੂਰ ਉਹ ਬਾਣੀ ਪੜ੍ਹ ਰਹੇ ਹਨ ਬਾਣੀ ਜੀ ਬਾਣੀ ਕਲਮਾ ਜੋ ਇਹਨਾਂ ਨੂੰ ਦਸ ਗੁਰੂਆਂ ਨੇ ਬਖਸ਼ਿਆ ਹੈ ਬਾਣੀ ਇਹਨਾਂ ਦੀ ਰੂਹ ਦੀ ਖੁਰਾਕ ਹੈ ਸਿੱਖ ਸਾਹ ਲਏ ਬਿਨਾਂ ਤਾਂ ਸ਼ਾਇਦ ਸਾਰ ਲਵੇ ਹਜ਼ੂਰ ਪਰ ਬਾਣੀ ਬਿਨਾਂ ਤੋਂ ਮਰ ਹੀ ਜਾਏਗਾ ਕਿਸੇ ਸਿੱਖ ਬੱਚੇ ਨੂੰ ਤੁਸੀਂ ਰੋਟੀ ਤੇ ਬਾਣੀ ਵਿੱਚੋਂ ਇੱਕ ਚੁਣਨ ਲਈ ਕਹੋਗੇ ਤਾਂ ਉਹ ਬੇਝਿਜਕ ਬਾਣੀ ਚੁਨੇਗਾ ਆਫਰੀਨ ਨਾਦਰ ਸਮੇਤ ਕਈਆਂ ਦੇ ਮੂੰਹੋਂ ਨਿਕਲਿਆ ਤੇ ਹੁਣੇ ਕੀ ਕਰਨਗੇ ਨਾਦਰ ਦੀ ਉਤਸੁਕਤਾ ਵੱਧ ਰਹੀ ਸੀ ਹੁਣ ਇੱਕ ਜਣੇ ਇਹਨਾਂ ਨੂੰ ਮਰਿਆਦਾ ਦੱਸੇਗਾ ਮਰਿਆਦਾ ਮੰਨੇ ਸ਼ਰਾ ਤੇ ਫਿਰ ਸਾਹਮਣੇ ਬੈਠੇ ਕੱਲੇ-ਕੱਲੇ ਨੂੰ ਅੰਮ੍ਰਿਤ ਦਿੱਤਾ ਜਾਏਗਾ ਨਾਟਕ ਵਿੱਚ ਨਕਲੀ ਅੰਮ੍ਰਿਤ ਤਿਆਰ ਕਰ ਰਹੇ ਪੰਜਾਂ ਵਿੱਚੋਂ ਇੱਕ ਉੱਠਿਆ ਤੇ ਸਾਹਮਣੇ ਬੈਠਿਆਂ ਵੱਲ ਬੋਲਣਾ ਸ਼ੁਰੂ ਕੀਤਾ ਤਨਪਾਗ ਨੇ ਤੁਹਾਡੇ ਜੋ ਤੁਹਾਨੂੰ ਇਹ ਦਾਤ ਪ੍ਰਾਪਤ ਹੋਣ ਲੱਗੀ ਹੈ ਸੁਰਨਰ ਮੁੰਜਾ ਨੇ ਇਸ ਅੰਮ੍ਰਿਤ ਨੂੰ ਲੋਚਦੇ ਹਨ ਪਰ ਇਹ ਹਰ ਕਿਸੇ ਦੇ ਝੋਲੀ ਨਹੀਂ ਪੈਂਦਾ ਅੱਜ ਤੋਂ ਤੁਹਾਡਾ ਨਵਾਂ ਜਨਮ ਹੋਣ ਜਾ ਰਿਹਾ ਹੈ ਅੱਜ ਤੋਂ ਤੁਹਾਡੀ ਪਿਛਲੀ ਸਭ ਜਾਤ ਕੁੱਲ ਨਸਲ ਪੰਥ ਨਾਸ ਹੋ ਜਾਏਗਾ ਹੁਣ ਤੁਸੀਂ ਖਾਲਸੇ ਹੋ ਜਾਓਗੇ ਗੁਰੂ ਗੋਬਿੰਦ ਸਿੰਘ ਤੁਹਾਡੇ ਪਿਤਾ ਹੋਣਗੇ ਤੇ ਮਾਤਾ ਸਾਹਿਬ ਦੇਵਾ ਤੁਹਾਡੇ ਮਾਤਾ ਹਰ ਸਿੱਖ ਸਿੱਖਣੀ ਪੁਜੰਗੀ ਆਪਣੇ ਨਾਮ ਨਾਲ ਸਿੰਘ ਤੇ ਕੌਰ ਲਗਾਏਗਾ ਨਾਮ ਬਾਣੀ ਦਾ ਅਭਿਆਸ ਤੁਹਾਡੇ ਤੁਹਾਡਾ ਨਿਤਕਰਮ ਹੋਏਗਾ ਹਥਕਾਰ ਵੱਲ ਤੇ ਚਿਤ ਕਰਤਾਰਵਾਲ ਤੇ ਕਾਰ ਤੁਹਾਡੀ ਹੋਏਗੀ ਜ਼ੁਲਮ ਦਾ ਨਾਸ ਕਰਨਾ ਇਹਨਾਂ ਕਹਿੰਦਿਆਂ ਉਹਨਾਂ ਪੰਜਾਂ ਦੇ ਸਾਹਮਣੇ ਬੈਠਿਆਂ ਨੂੰ ਇਸ਼ਾਰਾ ਕੀਤਾ ਇੱਕ ਇੱਕ ਕਰਕੇ ਭੰਡ ਉਹਨਾਂ ਕੋਲ ਆਉਣ ਲੱਗੇ ਪੰਜ ਪੰਜ ਘੋਟ ਤਿਆਰ ਕੀਤਾ ਨਕਲੀ ਅਮਰਤ ਉਹਨਾਂ ਨੂੰ ਦਿੱਤਾ ਜਾਣ ਲੱਗਾ ਪੰਜ ਪੰਜ ਛਿੱਟਾਂ ਅੱਖਾਂ ਤੇ ਕੇਸਾਂ ਵਿੱਚ ਤੇ ਹਰ ਵਾਰ ਉੱਚੀ ਆਵਾਜ਼ ਵਿੱਚ ਬੋਲਿਆ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਕੀ ਬੋਲ ਰਹੇ ਹਨ ਨਾਦਰ ਨੇ ਪੁੱਛਿਆ ਖਾਲਸਾ ਖਾਲਸਾ ਉਪਰੰਤ ਮਨੁੱਖ ਜੋ ਜਵਾਬਦੇਹ ਸਿੱਧਾ ਅਕਾਲਪੁਰਖ ਨੂੰ ਹੈ ਉਹ ਅਕਾਲਪੁਰਖ ਦਾ ਹੈ ਤੇ ਉਸ ਦੀ ਹਰ ਜਿੱਤ ਫਤਿਹ ਵੀ ਅਕਾਲਪੁਰਖ ਦੀ ਹੈ ਇਹ ਜੰਗਾਂ ਅੱਲਾ ਲਈ ਕਰਦੇ ਹਨ ਮਾਨੇ ਜਹਾਦੀ ਹਨ ਜੀ ਇਹ ਅਕਾਲਪੁਰਖ ਦੀ ਫੌਜ ਹੈ ਬਾਦਸ਼ਾਹ ਧਰਤੀ ਉੱਤੋਂ ਜ਼ੁਲਮ ਦੀ ਜੜ 뿌ਟਣ ਤੇ ਹਲੇਮੀ ਰਾਜ ਸਥਾਪਿਤ ਕਰਨ ਲਈ ਇਸ ਦਾ ਜਨਮ ਹੋਇਆ ਹੈ ਪਹਿਲੀ ਜੰਗ ਆਪਣੇ ਆਪ ਨਾਲ ਹੈ ਆਪਣੇ ਅੰਦਰ ਦੇ ਪੰਜ ਦੋਖੀਆਂ ਨੂੰ ਕਾਬੂ ਵਿੱਚ ਕਰਨਾ ਹੈ ਜਿਨ ਮਿਲ ਮਾਰੇ ਪੰਚ ਸੂਰ ਬੀਰ ਐਸੋ ਕੌਣ ਬਲੀਰੇ ਜਿਨ ਪੰਚ ਮਾਰ ਬਿਦਾਰ ਗੁਦਾਰੇ ਸੋ ਪੂਰਾ ਇਹ ਕਲੀਰੇ ਹਲੇਮੀ ਰਾਜ ਬੇਗਮਪੁਰਾ ਪਹਿਲਾਂ ਆਪਣੇ ਅੰਦਰ ਉਸਾਰਨਾ ਹੈ ਫਿਰ ਤਰ ਤੂਤੇ ਤੇ ਮਗਰੋ ਸਗਲ ਬ੍ਰਹਿਮੰਡ ਵਿੱਚ ਪੰਜਾਂ ਵਿੱਚੋਂ ਇੱਕ ਬੋਲਣਾ ਜਾਰੀ ਰੱਖਦਾ ਹੈ ਖਾਲਸਾ ਜੀ ਧਰਤੀ ਪਾਪਾਂ ਦਾ ਭਾਰ ਸਹਾਰ ਦੀ ਥੱਕ ਚੁੱਕੀ ਹੈ ਸਾਨੂੰ ਉਸ ਦਾ ਭਾਰ ਵੰਡਾਉਣਾ ਪਵੇਗਾ ਜਾਲਮਾਂ ਨੇ ਝੁਲਮਾਂ ਦੀ ਅਤ ਕਰ ਦਿੱਤੀ ਹੈ ਬਾੜ ਲਗਾਤਾਰ ਖੇਤਾਂ ਨੂੰ ਖਾਂਦੀ ਜਾ ਰਹੀ ਹੈ ਰਾਜੇ ਪਾਪ ਕਮਾਉਣ ਲੱਗੇ ਹਨ ਤੇ ਗਿਆਨ ਵਹੂਣ ਪਰਜਾ ਉਹਨਾਂ ਦੇ ਜ਼ੁਲਮ ਸਹਾਰ ਰਹੀ ਹੈ ਜਾਲਮ ਰਾਜਿਆਂ ਦੇ ਸਾਹਮਣੇ ਕਿਵੇਂ ਖਲੋਈਦਾ ਹੈ ਪਰਜਾ ਨੂੰ ਇਹ ਸਿਖਾਉਣਾ ਪਵੇਗਾ ਉਹਨਾਂ ਨੂੰ ਦ੍ਰਿੜ ਕਰਵਾਉਣਾ ਪਵੇਗਾ ਇਦਰੂ ਨਾਦਰ ਸ਼ਾ ਕੋਲ ਖਲੋਤਾ ਪੰਡ ਇਹ ਸ਼ਬਦ ਧਾਰਨਾ ਵਾਂਗ ਗਾਉਣ ਲੱਗਾ ਉਸਨੇ ਹੱਥਾਂ ਦੇ ਇਸ਼ਾਰੇ ਨਾਦਰ ਤੇ ਜ਼ਕਰੀਆ ਵੱਲ ਕੀਤੇ ਤੇ ਨਾਟਕ ਚੱਲਾ ਗਿਆ ਖਾਲਸਾ ਜੀ ਮਹਾਰਾਜ ਫਰਮਾਉਂਦੇ ਹਨ ਚੂਕਾਰ ਅਜ ਹਮੇ ਹੀਲ ਤੇ ਦਰ ਗੁਸ਼ਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ ਜ਼ੁਲਮਾਂ ਦੀ ਜਦ ਅਤ ਹੋ ਜਾਵੇ ਕੋਈ ਹੋਰ ਹੀਲਾ ਨਾ ਬਚਦਾ ਹੋਵੇ ਤਾਂ ਸ਼ਮਸ਼ੀਰ ਚੁੱਕ ਲੈਣੀ ਜਾਇਜ਼ ਹੈ ਵਕਤ ਆ ਗਿਆ ਹੈ ਕਿ ਰਾਜਪਾ ਖਾਲਸਾ ਜੀ ਆਪਣੇ ਹੱਥਾਂ ਵਿੱਚ ਲੈਣ ਤੇ ਪਰਜਾ ਦੇ ਦੁੱਖ ਹਰਨ ਆਪੀ ਰਾਜਿਆਂ ਨੂੰ ਨਰਕਾਂ ਵੱਲ ਤੋਰਨ ਦਾ ਵੇਲਾ ਆਣ ਟੁੱਕਾ ਹੈ ਲਾਲ ਕਿਲਾ ਖਾਲਸਾ ਜੀ ਦੇ ਨਿਸ਼ਾਨ ਦੀ ਉਡੀਕ ਕਰ ਰਿਹਾ ਹੈ ਲੁਕਾਈ ਤਰਾ ਤਰਾ ਕਰ ਰਹੀ ਹੈ ਗੱਲਾਂ ਸੁਣਦਿਆਂ ਸੁਣਦਿਆਂ ਪੰਡ ਹੌਲੀ ਹੌਲੀ ਖੜੇ ਹੋ ਰਹੇ ਹਨ ਜਿਨ੍ਹਾਂ ਇਹ ਨਾਟਕ ਵਾਲਾ ਅਮਰਤ ਛਕਿਆ ਹੈ ਉਹਨਾਂ ਆਪਣੇ ਆਪਣੇ ਟੁੱਟੇ ਭਜੇ ਸ਼ਸਤਰ ਬਾਹਰ ਕੱਢ ਲਏ ਹਨ ਰਾਜ ਕਰੇਗਾ ਖਾਲਸਾ ਦੀਆਂ ਆਵਾਜ਼ਾਂ ਨਾਲ ਅਸਮਾਨ ਗੂੰਜਣ ਲੱਗਦਾ ਹੈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਸ਼ਤਰ ਚੁਲेंगे ਸੀਸ ਪਰ ਬੜੀ ਕਰੇਗੀ ਮੋਜ ਕਿਸੇ ਪਾਸਿਓਂ ਆਵਾਜ਼ ਆਉਂਦੀ ਹੈ ਬਾਜ ਤਾਜ ਤਿੰਤੇ ਸਭ ਲੈਣੇ ਹਮ ਰਾਖਤ ਪਾਤਸ਼ਾਹੀ ਦਾਵਾ ਹਮ ਪਾਤਸ਼ਾਹੀ ਸਤਗੁਰ ਦਈ ਹੰਨੇ ਹੰਨੇ ਲਾਏ ਜੈ ਜੈ ਬਹੇ ਜ਼ਮੀਨ ਮਲ ਤਹਿ ਤਹਿ ਤਖਤ ਬਿਠਾਏ ਹਰ ਪਾਸਿਓਂ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ ਜਕਰਿਆ ਖਾਨ ਨੂੰ ਮੁੜਕਾ ਰਿਹਾ ਹੈ ਨਾਦਰ ਦੇ ਕੁਝ ਸਮਝ ਨਹੀਂ ਪੈ ਰਿਹਾ ਪੰਡ ਹਵਾ ਵਿੱਚ ਕਿਰਪਾਨਾਂ ਲਹਿਰਾ ਰਹੇ ਹਨ ਤੇ ਉਹਨਾ ਆਪਣੇ ਮੂਹ ਨਾਦਰ ਤੇ ਜਕਰੀਆ ਵੱਲ ਕਰ ਲਏ ਹਨ ਜਕਰੀਆ ਪੰਡਾਂ ਵੱਲੋਂ ਨਾਟਕ ਲਈ ਮੰਗੇ ਗਏ ਦੂਰ ਖਲੋਤੇ ਸਪਾਈਆਂ ਨੂੰ ਇਸ਼ਾਰਾ ਕਰਦਾ ਹੈ ਨਾਦਰ ਦੇ ਲੜਾਕੇ ਸਪਾਈ ਸਭ ਕੁ ਸਿਖਾਉਣ ਲਈ ਪੰਡਾਂ ਤੇ ਹਮਲਾ ਕਰ ਦਿੰਦੇ ਹਨ ਯੁੱਧ ਸ਼ੁਰੂ ਹੋ ਜਾਂਦਾ ਹੈ ਲਸ਼ਕਨ ਤੇਗਾ ਵਰਸ਼ੀਆਂ ਸੂਰਜ ਨਦਰ ਨਪਾਏ ਲਲਕਾਰੇ ਮਾਰਦੇ ਹੋਏ ਪੰਡ ਜੰਗ ਖਾਦੀਆਂ ਕਿਰਪਾਨਾਂ ਨਾਲ ਤਿਆਰ ਬਰਤਿਆਰ ਸਪਾਈਆਂ ਤੇ ਭਾਰੂ ਪੈ ਰਹੇ ਹਨ ਨਾਦਰ ਸ਼ਾਹ ਤੇ ਜ਼ਕਰਿਆ ਖਾਨ ਆਪਣੇ ਆਸਨਾ ਤੋਂ ਉੱਠ ਖਲੋ ਕੇ ਉੱਠ ਕੇ ਖਲੋ ਗਏ ਹਨ ਪੰਡਾ ਨੇ ਹੱਲਾ ਹੋਰ ਤੇਜ਼ ਕਰ ਦਿੱਤਾ ਹੈ ਕੁਝ ਪਲਾਂ ਵਿੱਚ ਹੀ ਉਹਨਾਂ ਨੇ ਨਾਦਰ ਦੇ ਉਹ ਸਾਰੇ ਸਪਾਈ ਮਾਰ ਦਿੱਤੇ ਜੋ ਸੁੱਤੇ ਪਏ ਵੀ ਜੰਗ ਲੜ ਸਕਦੇ ਸਨ ਖੁਸ਼ੀਆਂ ਦੇ ਜਕਾਰੇ ਗਜਾਵੇ ਨਿਹਾਲ ਹੋ ਜਾਵੇ ਫਤਿਹ ਪਾਵੇ ਸਤ ਸ਼੍ਰੀ ਅਕਾਲ ਦੇ ਜਕਾਰੇ ਹਵਾ ਵਿੱਚ ਲਹਿਰਾ ਰਹੇ ਹਨ ਨਾਦਰ ਸ਼ਾਹ ਦੋਹੇ ਹੱਥੀ ਨਾਦਰ ਸ਼ਾ ਦੋਹੇ ਹੱਥ ਜੋੜੀ ਉੱਚੀ ਉੱਚੀ ਬੋਲਦਾ ਹੈ ਰੋਕ ਦਿਓ ਰੋਕ ਦਿਓ ਅੱਲਾ ਦਾ ਵਾਸਤਾ ਰੋਕ ਦਿਓ ਮੈਨੂੰ ਪਤਾ ਲੱਗ ਗਿਆ ਹੈ ਮਿੰਤ ਨਾਲ ਰੋਕ ਦਿਓ ਉਹ ਜਕਰੀਏ ਤੇ ਹੋਰ ਸੈਨਾਪਤੀਆਂ ਨੂੰ ਇਸ਼ਾਰਾ ਕਰਦਾ ਹੈ ਪਰ ਕੋਈ ਵੀ ਭੰਡਾਵਲ ਜਾਣ ਨੂੰ ਤਿਆਰ ਨਹੀਂ ਰੋਕ ਦਿਓ ਮੈਂ ਥੋੜੇ ਮੈਂ ਥੋੜੇ ਪੈਰ ਫੜਦਾ ਹਾਂ ਰੋਕ ਦਿਓ ਜੇ ਨਕਲੀ ਅਮਰਤ ਵਿੱਚ ਐਡੀ ਕਰਾਮਾਤ ਹੈ ਤਾਂ ਅਸਲੀ ਕਿਉਂ ਜਿਆ ਹੋਏਗਾ ਰੋਕ ਦਿਓ ਮੈਨੂੰ ਸਭ ਸਮਝ ਆ ਗਿਆ ਰੋਕ ਦਿਓ ਨਾਦਰ ਉਥੇ ਹੀ ਕੁਰਸੀ ਤੇ ਡਿੱਗ ਪੈਂਦਾ ਹੈ ਉਸ ਨੂੰ ਸਾਹਮਣੇ ਅਸਮਾਨ ਵਿੱਚ ਘੋੜਿਆਂ ਤੇ ਚੜੇ ਆਉਂਦੇ ਸਿੰਘ ਦਿਖਾਈ ਦੇ ਰਹੇ ਹਨ ਪਿੱਛੇ ਲਾਲ ਕਿਲੇ ਤੇ ਨਿਸ਼ਾਨ ਸਾਹਿਬ ਝੁਲ ਰਿਹਾ ਹੈ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਸ਼ਤਰ ਝੁਲੇਗੇ ਸੀਸ ਪਰ ਬੜੀ ਕਰੇਗੀ ਮਾਜ ਧੰਨਵਾਦ